ਇਹ ਪਬਲਿਕ ਕਿਹੜੀ ਹੈ? ਬਗਾਨੇ ਮੁਲਕੋਂ ਆਈ ਹੈ? ਸਾਡੀ ਆਪਦੀ ਪਬਲਿਕ ਹੈ, ਤੁਹਾਡੀ ਪਬਲਿਕ ਹੈ, ਤੁਹਾਡੇ ਭੈਣ ਭਰਾ ਇੱਥੇ ਹੈਗੇ ਆ। ਸਾਡੀ ਪਬਲਿਕ ਖਰਾਬ ਹੋ ਰਹੀ ਹੈ ਯਾਰ। ਇਹ ਵਿਚਾਰੇ ਬੱਚੇ ਬੱਸਾਂ ਵਿੱਚ ਤੁਰੇ ਫਿਰਦੇ ਆ, ਕਿੰਨੇ ਪਰਿਵਾਰਾਂ ਵਾਲੇ ਹੈਗੇ ਆ। ਛੋਟੇ ਛੋਟੇ ਬੱਚਿਆਂ ਦਾ ਕੀ ਕਸੂਰ ਹੈ ਯਾਰ? ਸਾਡਾ ਰੱਤੇ ਨਹੀਂ। ਸੁਣੋ, ਤੁਸੀਂ ਐਸਡੀਐਮ ਸਾਹਿਬ ਕੋਲ ਜਾ ਕੇ ਆਏ ਤੇ ਉੱਥੇ ਕਿਉਂ ਨਹੀਂ ਬੈਠੇਗੇ? ਇਹ ਪਬਲਿਕ ਨੇ ਵਿਚਾਰੀ ਨੇ ਕੀ ਕਸੂਰ ਕੀਤਾ ਤੁਹਾਡਾ?
ਸਰ, ਲੰਘਣ ਨਹੀਂ ਦਿੰਦੇ।
ਇੱਕੋ ਇੱਕ ਬੇਨਤੀ ਕਰਦਾ ਆ, ਲਾਈਵ ਚੱਲੀ ਜਾਂਦਾ, ਦੇਖ ਲਓ। ਇੱਕੋ ਇੱਕ ਬੇਨਤੀ, ਪਬਲਿਕ ਨੂੰ ਮੇਰੀ ਵੀਰ ਵੀਰ ਖਰਾਬ ਨਾ ਕਰੋ। ਇੱਕੋ ਇੱਕ ਬੇਨਤੀ ਕਰਦਾ, ਐਨਓਸੀ ਦਾ ਰੌਲਾ ਹੈ, ਸਵੇਰੇ ਅੱਜ ਵੀਡ- ਯਾਰ ਹੱਲ ਮੈਂ ਕਰਨਾ ਲੈ, ਮੇਰੇ ਸਾਈਨ ਕਰਾ ਕਿ ਦੇਣਾ ਤੈਨੂੰ ਐਨਓਸੀ।
ਤੈਨੂੰ ਕਹੀ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ 'ਚ ਅਸੀਂ ਦੇਖਦੇ ਹਾਂ ਧਰਨੇ ਮੁਜ਼ਾਹਰੇ। ਖੈਰ ਪੂਰੇ ਦੇਸ਼ ਦੇ ਵਿੱਚ ਹੀ ਧਰਨੇ ਮੁਜ਼ਾਹਰਿਆਂ ਨੂੰ ਲੈ ਕੇ ਇੱਕ ਸਿਸਟਮ ਬਣਿਆ ਹੋਇਆ ਹੈ। ਜਦੋਂ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਜ਼ਾਹਿਰ ਜੀ ਗੱਲ ਹੈ ਹਰ ਇੱਕ ਬੰਦਾ ਧਰਨੇ ਮੁਜ਼ਾਹਰੇ ਲਾਉਣ ਭੱਜਦਾ ਹੈ। ਪਰ ਇਹਦੇ ਨਾਲ ਹੀ ਦੇਖੀਏ ਤਾਂ ਲੋਕਾਂ ਦੀ ਸਮੱਸਿਆ ਕਿਸ ਤਰ੍ਹਾਂ ਦੇ ਨਾਲ ਵਧੀ ਹੈ ਜਾਂ ਫਿਰ ਵਧੀ ਹੁੰਦੀ ਹੈ, ਇਹ ਕਿਸੇ ਤੋਂ ਨਹੀਂ ਲੁਕਿਆ, ਕਿਉਂਕਿ ਕੋਈ ਨਾ ਕੋਈ ਹਰ ਇੱਕ ਬੰਦਾ ਕਦੇ ਨਾ ਕਦੇ ਕਦੇ ਕਿਸੇ ਨਾ ਕਿਸੇ ਧਰਨੇ ਦੇ ਵਿੱਚ ਜ਼ਰੂਰ ਫਸਿਆ ਹੋਊਗਾ। ਇਹ ਜਿਹੜਾ ਵੀਡੀਓ ਮੈਂ ਤੁਹਾਨੂੰ ਸੁਣਾਇਆ, ਇਹ ਅ, ਬਾਜਾ ਚੌਂਕ ਦੇ ਵਿੱਚ ਧਰਨਾ ਲਾਇਆ ਗਿਆ ਸੀ, ਕਿਉਂਕਿ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਉਸ ਨੂੰ ਲੈ ਕੇ ਕਾਗਜ਼ਾਂ ਦਾ ਹਾਲਾਂਕਿ ਹੁਣ ਤਾਂ ਸਮਾਂ ਨਿਕਲ ਗਿਆ, ਪਰ ਪਹਿਲਾਂ ਬਹੁਤ ਹੋ ਹੱਲਾ ਮਚਿਆ। ਚੁੱਲ੍ਹਾ ਟੈਕਸ ਤੋਂ ਲੈ ਕੇ ਐਨਓਸੀਆਂ ਲੋਕਾਂ ਨੂੰ ਨਹੀਂ ਮਿਲੀਆਂ। ਲੋਕਾਂ ਦੀ ਗੱਲ ਵੀ ਆਪਣੇ ਥਾਵੇਂ ਜਾਇਜ਼ ਸੀ ਕਿ ਆਖਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਮਿਲਣਗੀਆਂ ਜੇਕਰ ਉਹ ਵਿਰੋਧ ਪ੍ਰਦਰਸ਼ਨ ਨਹੀਂ ਕਰਦੇ। ਪਰ ਕਾਬਿਲੇ ਤਾਰੀਫ ਹੈ ਕਿ ਜਿਸ ਤਰ੍ਹਾਂ ਆਮ ਤੌਰ ਤੇ ਅਸੀਂ ਪੁਲਿਸ ਦੇਖਦੇ ਹਾਂ ਵੀ ਬਹੁਤੇ ਤੌਰ ਤੇ ਤਾਂ ਇਹ ਹੁੰਦਾ ਪੁਲਿਸ ਲਾ ਕੇ ਆਪਦਾ ਪੱਲਾ ਛੱਡ ਦਿੰਦੀ ਹੈ, ਦੂਜੇ ਦੇ ਗਲ ਸੱਪ ਪਾਉਣ ਵਾਲਾ ਕੰਮ ਹੁੰਦਾ ਵੀ ਆਪੀ ਦੇਖੀ ਜਾਊਗੀ। ਧਰਨੇ ਦੇ ਕਾਰਨ ਗੱਡੀਆਂ ਨੇ ਰਸਤੇ 'ਚ ਲੱਗੀਆਂ ਰਹਿੰਦੀਆਂ ਨੇ, ਧਰਨੇ ਵਾਲੇ ਆਪਦਾ ਰੌਲਾ ਪਾਈ ਜਾਂਦੇ ਨੇ, ਪਰ ਨਾ ਉਹਨਾਂ ਦੀ ਸੁਣਵਾਈ ਹੁੰਦੀ ਹੈ ਤੇ ਨਾ ਹੀ ਉਹਨਾਂ ਦੀ, ਜਿਹੜੇ ਆਖਰ ਬਿਨਾਂ ਵਜ੍ਹਾ ਲੋਕ ਧਰਨੇ 'ਚ ਫਸੇ ਰਹਿੰਦੇ ਨੇ। ਇਹ ਅ, ਪੁਲਿਸ ਮੁਲਾਜ਼ਮ ਦੀ ਜੇ ਗੱਲ ਕਰੀਏ, ਇੰਸਪੈਕਟਰ ਨੇ ਰਮੇਸ਼ ਕੁਮਾਰ, ਹਾਲਾਂਕਿ ਅ, ਬਹੁਤ ਲੋਕਾਂ ਨੇ ਇਹਨਾਂ ਦੇ ਵੀਡੀਓ ਨੂੰ ਸਰਾਹਿਆ, ਤਾਈਓ ਕਰਕੇ ਤੁਹਾਡੇ ਇਹ ਸਾਹਮਣੇ ਰੱਖ ਰਿਹਾ ਕਿ ਜਿਵੇਂ ਇਹਨਾਂ ਨੇ ਆਪਦੀ ਡਿਊਟੀ ਉੱਥੇ ਨਿਭਾਈ ਤਾਂ ਸਿੱਧੇ ਤੌਰ ਤੇ ਲੋਕਾਂ ਨੂੰ ਵੀ ਕਨਵਿੰਸ ਕਰਿਆ ਤੇ ਨਾਲ ਹੀ ਉਹਨਾਂ ਨੂੰ ਵੀ ਰਾਹਤ ਮਿਲੀ ਜਿਹੜੇ ਲੋਕ ਉੱਥੋਂ ਲੰਘਣ ਵਾਲੇ ਰਾਹਗੀਰ ਉਸ ਸਮੇਂ ਦੇ ਦੌਰਾਨ ਫਸੇ ਹੋਏ ਸੀ। ਹੁਣ ਗੱਲ ਇਹ ਹੈ ਵੀ ਧਰਨਿਆਂ ਨੂੰ ਲੈ ਕੇ ਕੋਈ ਵੀ ਮੂਵਮੈਂਟ ਕਾਮਯਾਬ ਉਦੋਂ ਹੁੰਦੀ ਹੈ ਜਦੋਂ ਤੱਕ ਜਦੋਂ ਲੋਕਾਂ ਦਾ ਸਾਥ ਮਿਲਣਾ ਸ਼ੁਰੂ ਹੁੰਦਾ ਜਾਂ ਨਾਲ ਹੁੰਦਾ, ਜਿਵੇਂ ਕਿ ਅਸੀਂ ਕਿਸਾਨੀ ਅੰਦੋਲਨ ਵੇਲੇ ਬਖੂਬੀ ਦੇਖ ਚੁੱਕੇ ਹਾਂ। ਪਰ ਗੱਲ ਇਹ ਹੈ ਵੀ ਸਮੱਸਿਆਵਾਂ ਅੱਜ ਇਹ ਹੋ ਚੁੱਕੀਆਂ ਨੇ ਵੀ ਜਦੋਂ ਵੀ ਥੋੜ੍ਹੀ ਜਿਹੀ ਗੱਲ ਹੋਈ ਨਹੀਂ ਤੇ ਅਸੀਂ ਰੋਡ ਰੋਕ ਲੈਣਾ, ਸਾਨੂੰ ਪਤਾ ਵੋਟਾਂ ਕਰਕੇ ਲੀਡਰਾਂ ਨੇ ਬੋਲਣਾ ਕੋਈ ਨਹੀਂ ਤੇ ਕਾਰਵਾਈ ਸਰਕਾਰ ਨੇ ਹੋਣ ਨਹੀਂ ਦੇਣੀ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅ, ਪਿ- ਨੀਚੇ ਜਿਹੜੇ ਅਫਸਰ ਨੇ ਮੌਕੇ ਤੇ ਉਹ ਵੀ ਗੱਲ ਸੁਣਨੋਂ ਹਟ ਜਾਣ ਤੇ ਦੂਜੇ ਪਾਸੇ ਧਰਨਾਕਾਰੀ ਵੀ ਇਹ ਸਮਝਣ ਵੀ ਜਦੋਂ ਤੱਕ ਅਸੀਂ ਉੱਠਦੇ ਨਹੀਂ, ਜਦੋਂ ਤੱਕ ਸਾਡੀ ਗੱਲ ਸੁਣੀ ਨਹੀਂ ਜਾਂਦੀ ਜਾਂ ਸਾਨੂੰ ਕੋਈ ਕਨਵਿੰਸ ਨਹੀਂ ਕਰਦਾ ਜਾਂ ਅਸੀਂ ਆਪ ਚਾਹੁੰਦੇ ਨਹੀਂ ਹੈਗੇ। ਲੋਕ ਉਹਦੇ ਵਿੱਚ ਜੇ ਦੇਖਿਆ ਜਾਵੇ ਮਹਿਲਾਵਾਂ, ਕੁੜੀਆਂ ਤੇ ਕਿੰਨੇ ਹੀ ਲੋਕ ਹੋਰ ਪਰੇਸ਼ਾਨ ਹੁੰਦੇ ਨੇ। ਆਮ ਤੌਰ ਤੇ ਕਿਹਾ ਜਾਂਦਾ ਵੀ ਬੰਦਾ ਤਾਂ ਕਿਵੇਂ ਨਾ ਕਿਵੇਂ ਕੋਈ ਹੀਲਾ ਕਰ ਲੂ, ਪਰ ਜਨਾਨੀਆਂ ਵਾਸਤੇ ਉਦੋਂ ਵੱਡੀ ਔਖੇ ਹੋ ਜਾਂਦਾ। ਹੁਣ ਇਸੇ ਚੀਜ਼ ਨੂੰ ਲੈ ਕੇ ਅ, ਜਦੋਂ ਅ, ਜੇ ਕਹੀਏ ਰਮੇਸ਼ ਕੁਮਾਰ ਹੋਰੇ ਉੱਥੇ ਪਹੁੰਚਦੇ ਨੇ ਤੇ ਉਦੋਂ ਬਾਅਦ ਲੋਕਾਂ ਨੂੰ ਵੀ ਕਨਵਿੰਸ ਕਰਦੇ ਨੇ ਤੇ ਬਕਾਇਦਾ ਤੌਰ ਤੇ ਰਸਤਾ ਖੁੱਲ੍ਹਦਾ ਹੈ, ਤੇ ਇਸੇ ਚੀਜ਼ ਨੂੰ ਲੈ ਕੇ ਲੋਕ ਉਹਨਾਂ ਨੂੰ ਉਹ ਸ਼ਾਬਾਸ਼ੀ ਦੇ ਰਹੇ ਨੇ, ਉਹਨਾਂ ਲਈ ਵਾਹ ਵਾਹੀ ਕਹਿ ਰਹੇ ਨੇ। ਪਰ ਗੱਲ ਇਹ ਹੈ ਵੀ ਆਖਰ ਇਹ ਧਰਨਿਆਂ ਦਾ ਸਿਸਟਮ ਬੰਦ ਕਦੋਂ ਹੋਊਗਾ? ਕਿਉਂਕਿ ਅ, ਵਧੀਕੀਆਂ ਕਰਨੋਂ ਹਟਣਾ ਕੋਈ ਨਹੀਂ ਤੇ ਸਿਸਟਮ ਧਰਨੇ ਵਾਲਾ ਬੰਦ ਵੀ ਕੋਈ ਨਹੀਂ ਹੋਣਾ। ਪਰ ਅਜਿਹੇ ਅਫਸਰ ਹਰ ਇੱਕ ਜਗ੍ਹਾ ਤੇ ਚਾਹੀਦੇ ਨੇ ਜਿਹੜੇ ਇਸ ਚੀਜ਼ ਨੂੰ ਸਮਝਣ ਕਿ ਸਾਡੀ ਡਿਊਟੀ ਕੀ ਆ, ਤੈਨਾਤੀ ਕਿਉਂ ਆ ਤੇ ਇੱਕ ਅਸੀਂ ਖੜੇ ਕਿਉਂ ਆ।
ਇਸੇ ਚੀਜ਼ ਨੂੰ ਦੇਖਦੇ ਹੋਏ ਇਹ ਜ਼ਾਹਿਰ ਜੀ ਗੱਲ ਹੈ ਵੀ ਰਮੇਸ਼ ਕੁਮਾਰ ਹੋਰਾਂ ਤੋਂ ਅੱਗੇ ਨੂੰ ਵੀ ਲੋਕਾਂ ਨੂੰ ਬਹੁਤ ਉਮੀਦਾਂ ਹੋਣਗੀਆਂ। ਜ਼ਿੰਮੇਵਾਰੀ ਅੱਗੇ ਨੂੰ ਉਹਨਾਂ ਦੀ ਵੀ ਵੱਧ ਗਈ ਹੈ ਕਿ ਲੋਕ ਆਖਰ ਉਹਨਾਂ ਕੋਲ ਇੱਕ ਉਮੀਦ ਲੈ ਕੇ ਪਹੁੰਚਿਆ ਕਰਨਗੇ ਕਿ ਇਹ ਸੁਣ- ਅਫਸਰ ਸੁਣਵਾਈ ਕਰਦਾ ਹੈ। ਪਰ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਹੁਣ ਹੌਲੀ ਹੌਲੀ ਸਿਸਟਮ ਖੈਰ ਪੰਜਾਬ ਪੁਲਿਸ ਦਾ ਬਦਲ ਰਿਹਾ ਹੈ। ਉਹ ਵੀ ਗੱਲ ਠੀਕ ਹੈ ਵੀ ਬਹੁਤਿਆਂ ਦੀ ਗਿਣਤੀ ਤਾਂ ਖੈਰ ਹਜੇ ਵੀ ਅਜਿਹੀ ਹੈ ਵੀ ਜਿਹੜੇ ਨਾ ਸੁਣੋ ਤੇ ਆਪਦਾ ਰਵੱਈਆ ਇਹ ਰਹਿੰਦਾ ਵੀ ਅਸੀਂ ਹੁਣ ਡਿਊਟੀ ਤੇ ਲੱਗ ਗਏ ਹਾਂ ਤੇ ਸ਼ਾਇਦ ਅਸੀਂ ਇੱਕ ਅਫਸਰਸ਼ਾਹ ਬਣ ਗਏ ਹਾਂ, ਯਾਨੀ ਕਿ ਇੱਕ ਹੁਕਮਰਾਨ ਬਣ ਗਏ ਹਾਂ, ਤਾਂ ਹੁਣ ਸਾਨੂੰ ਲੋਕਾਂ ਦੀ ਸੁਣਨ ਦੀ ਲੋੜ ਨਹੀਂ, ਜਿਹੜਾ ਸਿਸਟਮ ਬਦਲਣ ਦੀ ਲੋੜ ਹੈ। ਨਾਲ ਉਹ ਗੱਲ ਇਹ ਵੀ ਹੈ ਵੀ ਜਿਹਦੇ ਜੇਕਰ ਹੁਣ ਜਿਵੇਂ ਜਿਵੇਂ ਨਵੇਂ ਅ, ਜਿਹੜੇ ਮੁਲਾਜ਼ਮ ਅਫਸਰ ਆ ਰਹੇ ਨੇ, ਉਹਨਾਂ 'ਚ ਇਹ ਚੀਜ਼ ਬਦਲੀ ਜ਼ਰੂਰ ਦਿਖਾਈ ਦਿੰਦੀ ਹੈ। ਉਹਨਾਂ ਨੂੰ ਪਤਾ ਅੱਜ ਦੀ ਨੌਕਰੀ ਦੀ ਕੀਮਤ ਤੇ ਦੂਜੇ ਪਾਸੇ ਲੋਕਾਂ ਦੀ ਸਮੱਸਿਆਵਾਂ, ਪਰੇਸ਼ਾਨੀਆਂ ਜਦੋਂ ਖੁਦ ਉੱਥੋਂ ਨਿਕਲ ਕੇ ਆਉਂਦੇ ਨੇ, ਇਹੀ ਚੀਜ਼ ਇੱਕ ਫਰਕ ਪਾਉਂਦੀ ਆ। ਜਦੋਂ ਅੱਜ ਇਸ ਬੈਠ ਕੇ ਹੁਣ ਰਮੇਸ਼ ਕੁਮਾਰ ਦੀ ਚਰਚਾ ਕਰ ਰਹੇ ਹਾਂ, ਕਿੱਥੇ ਇਹ ਵੀ ਹੁੰਦੀ ਹੈ ਵੀ ਜਦੋਂ ਕਈ ਵਾਰ ਮੈਂ ਜ਼ਿਕਰ ਕਰ ਰਿਹਾ ਹੁੰਦਾ ਵਿਜੀਲੈਂਸ ਫੜੋ ਵੱਲੋਂ ਫੜੇ ਉਹ ਅ, ਚੋਰਾਂ ਦਾ, ਠੱਗਾਂ ਦਾ, ਜਿਹੜੇ ਆਖਰ ਢਿੱਡ ਨਹੀਂ ਭਰਦੇ ਇੱਕ ਮੋਟੀਆਂ ਤਨਖਾਹਾਂ ਸਰਕਾਰੀ ਦੇ ਨਾਲ, ਜਿਹ ਤੋਂ ਬਾਅਦ ਲੋਕਾਂ ਦੇ ਪੈਸੇ ਵੀ ਲੈਂਦੇ ਨੇ। ਹੁਣ ਫਰਕ ਇੰਨਾ ਹੁੰਦਾ ਵੀ ਅਫਸਰ ਨੇ ਆਪਦੀ ਚਰਚਾ ਕਰਾਉਣੀ ਕਿਹੜੇ ਪਾਸੇ ਨੂੰ ਹੈ। ਤਨਖਾਹ ਉਹਨੂੰ ਉਨੀ ਮਿਲਣੀ ਹੈ, ਚੰਗਾ ਕੰਮ ਕਰੂਗਾ, ਲੋਕ ਸਰਾਹੁੰਦੇ ਨੇ, ਉਹਦੀ ਇੱਕ ਵੈਲਿਊ ਬਣਦੀ ਹੈ। ਨਹੀਂ ਤਾਂ ਫਿਰ ਇਹ ਹੈ ਵੀ ਜਦੋਂ ਰਿਟਾਇਰਮੈਂਟ ਤੋਂ ਬਾਅਦ ਇੱਕ ਉਹਦੇ ਕੋਲ ਹੀਲਾ ਇਹ ਹੁੰਦਾ ਵੀ ਲੋਕ ਉਹਨੂੰ ਸਲਾਹਾਂ ਲੈਣ ਵਾਸਤੇ ਪਹੁੰਚਦੇ ਨੇ, ਉਹਨੂੰ ਆਪਦਾ ਹਿੱਸਾ ਮੰਨਦੇ ਨੇ। ਇੱਕ ਸਮਾਂ ਫਿਰ ਨਹੀਂ ਉਹ ਵੀ ਹੁੰਦਾ ਵੀ ਜਦੋਂ ਉਹ ਅਫਸਰ ਇਕੱਲਾ ਰਹਿ ਜਾਂਦਾ ਤੇ ਇੱਕ ਪਮੇਰੀਅਨ ਕੁੱਤਾ ਘੁਮਾਉਣ ਤੋਂ ਇਲਾਵਾ ਉਹਦੇ ਕੋਲੇ ਪਾਰਕਾਂ 'ਚੋਂ ਹੋਰ ਕੋਈ ਚਾਰਾ ਰਹਿ ਨਹੀਂ ਜਾਂਦਾ, ਕਿਉਂਕਿ ਉਹਦੀ ਸੁਣਨ ਵਾਲਾ ਕੋਈ ਨਹੀਂ ਹੁੰਦਾ। ਫੈਸਲਾ ਖੁਦ ਕਰਨਾ ਹੈ, ਪਰ ਇਹ ਜ਼ਰੂਰ ਹੈ ਵੀ ਅਜਿਹੀ ਇੱਕ ਚੰਗੀ ਉਦਾਹਰਨ ਜੇ ਅੱਜ ਸਾਹਮਣੇ ਆਈ ਹੈ ਤਾਂ ਵਾਰੀ-ਵਾਰੀ ਆਉਂਦੀਆਂ ਰਹਿਣ, ਲੋਕਾਂ ਦੀ ਪਰੇਸ਼ਾਨੀਆਂ ਦਾ ਹੱਲ ਹੁੰਦਾ ਰਹੇ ਤੇ ਲੋਕਾਂ ਦੇ ਜਿਹੜੇ ਧਰਨੇ ਨੇ ਲਾ ਰਹੇ ਉਹਨਾਂ ਦੀ ਵੀ ਖੈਰ ਸਮੱਸਿਆ ਦਾ ਹੱਲ ਹੋਵੇ, ਪਰ ਦੂਜੇ ਪਾਸੇ ਜਿਹੜੇ ਜਾਮਾਂ 'ਚ ਫਸਦੇ ਨੇ ਉਹਨਾਂ ਦੇ ਵੀ ਸਮੱਸਿਆ ਦਾ ਹੱਲ ਹੋਵੇ।